ਆਵਾਜ਼ ਦੋ, जो हमसे टकराएगा चूर चूर हो जाएगा, जो हमसे टकराएगा ਚੂਰ ਚੂਰ ਹੋ ਜਾਏਗਾ। ਕਰੋ ਸਿਆਪਾ, ਹਾਏ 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 ਹਾਏ। ਮੋਗਾ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਗਾ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਗਾ ਮੇਅਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ, ਹਾਏ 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 ਹਾਏ।
ਜੋ ਵਤੀਰਾ ਐਮਐਲਏ ਸਾਹਿਬ ਵੱਲੋਂ ਵਰਤਿਆ ਗਿਆ ਹੈ, ਸਾਨੂੰ ਉਹਦੀ ਜਿਹੜੀ ਹੈ ਭਰਪਾਈ ਚਾਹੀਦੀ ਹੈ। ਦੂਜੀ ਗੱਲ, ਪਿਛਲੇ ਸਮੇਂ ਦੌਰਾਨ ਆਪਾਂ ਕਾਫੀ ਦਿਨ ਜਿਹੜਾ ਆਪਣਾ ਧਰਨਾ ਇੱਥੇ ਰੱਖਿਆ, ਸਾਡੇ ਜਿਹੜੇ ਬੇਲਦਾਰ ਸਾਥੀ ਹੈ, ਜਿਹੜੇ ਪਿਛਲੇ ਵੀਹ ਬਾਈ ਸਾਲਾਂ ਤੋਂ ਵਿਚਾਰੇ ਇਸੇ ਉਮੀਦ ਦੇ ਵਿੱਚ ਖੜੇ ਆ ਵੀ ਅਸੀਂ ਕਦੇ ਤਾਂ ਪੱਕੇ ਹੋਵਾਂਗੇ, ਲੇਕਿਨ ਤੁਹਾਡੀ ਸਾਰਿਆਂ ਦੀ ਲੜਾਈ ਨੇ ਉਹਨਾਂ ਦੀ ਜਿੱਤ ਨੂੰ ਇੰਨਾ ਕੁ ਨੇੜੇ ਲੈ ਆਏ ਸੀ। ਉਹਨਾਂ ਦੀ ਸਿਰਫ ਭਰਤੀ ਪ੍ਰਕਿਰਿਆ ਇੰਨੀ ਕੁ ਨੇੜੇ ਆ ਚੁੱਕੀ ਹੈ, ਕੋਈ ਬਹੁਤਾ ਲੰਮਾ ਚੌੜਾ ਟਾਈਮ ਨਹੀਂ, ਸਿਰਫ ਇੱਕ ਮੈਰਿਟ ਤਿਆਰ ਕਰਕੇ ਉਹਨਾਂ ਭਰਾਵਾਂ ਨੂੰ ਸਿਰਫ ਇੱਕ ਨਿਯੁਕਤੀ ਪੱਤਰ ਜਿਹੜੇ ਜਾਰੀ ਕਰਨੇ ਆ। ਲੇਕਿਨ ਉਸ ਉਮੀਦ ਤੇ ਵੀ ਅਸੀਂ ਬਹੁਤ ਜਲਦੀ ਤੁਹਾਡੇ ਜਿਹੜੇ ਸਾਥੀ ਬੇਲਦਾਰ ਭਰਾ, ਉਹਨਾਂ ਨੂੰ ਅਸੀਂ ਜਲਦੀ ਨਿਯੁਕਤੀ ਪੱਤਰ ਜਾਰੀ ਕਰ ਦਿਆਂਗੇ ਜਾਂ ਭਰਤੀ ਕੀ ਪ- ਪ੍ਰਕਿਰਿਆ ਦੇ ਵਿੱਚ ਤੇਜ਼ੀ ਲੈ ਆਵਾਂਗੇ। ਲੇਕਿਨ ਸਾਥੀਓ, ਤੁਸੀਂ ਸਾਰੇ ਹੀ ਭਲੀ ਭਾਂਤੀ ਜਾਣੂ ਹੋ।
ਮਿਊਨਿਸਪਲ ਗਾਮਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਰੀਆਂ ਯੂਨੀਅਨਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮਿਊਨਿਸਪਲ ਮੇਅਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਿਊਨਿਸਪਲ ਮੇਅਰ ਹਾਏ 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 ਹਾਏ। ਐਮਐਲਏ ਮੋਗਾ ਮੁਰਦਾਬਾਦ।
ਇਸ ਧਰਨੇ ਦਾ ਦੂਜਾ ਦਿਨ ਹੈ। ਸਾਥੀਓ, ਜੇ ਅਸੀਂ ਮੁਲਾਜ਼ਮ ਭਰਾ ਇੱਜ਼ਤ ਕਰਨਾ ਜਾਣਦੇ ਆ ਤੇ ਅਸੀਂ ਇਹ ਵੀ ਚਾਹੁੰਦੇ ਆ ਕਿ ਸਾਡੇ ਮੁਲਾਜ਼ਮ ਭਰਾਵਾਂ ਦੀ ਵੀ ਇੱਜ਼ਤ ਹੋਵੇ। ਸਾਥੀਓ, ਬੜਾ ਦੁੱਖ ਹੋਇਆ, ਬੜਾ ਦੁੱਖ ਹੋਇਆ ਕਿ ਸਾਡੇ ਬੰਦੇ ਦਾ ਸਪਸ਼ਟੀਕਰਨ ਲਿਆ ਹੀ ਬਿਨਾਂ ਹੀ ਉਹਨੂੰ ਸਸਪੈਂਡ ਕਰਤਾ। ਸਾਥੀਓ, ਘੱਟੋ ਘੱਟ ਉਹਦਾ ਸਪਸ਼ਟੀਕਰਨ ਜਿਹੜਾ ਹੈਗਾ ਵਾ ਜ਼ਰੂਰ ਲੈਣਾ ਬਣਦਾ ਸੀਗਾ।
ਦੇਖੋ, ਸਾਡੇ ਦੇਸ਼ ਦਾ ਕਾਨੂੰਨ ਆ, ਸਾਡੇ ਦੇਸ਼ ਦੇ ਸੰਵਿਧਾਨ ਦੇ ਵਿੱਚ ਲਿਖਿਆ ਵਾ ਕਿ ਜੇ ਯਾਰ ਉਸ ਦੇ ਵਿਰੁੱਧ ਕੋਈ ਸ਼ਿਕਾਇਤ ਆਈ ਹੈ ਤੇ ਯਾਰ ਤੁਸੀਂ ਉਸ ਮੁਲਾਜ਼ਮ ਦਾ ਉਹਦਾ ਸਪਸ਼ਟੀਕਰਨ ਤਾਂ ਲੈਂਦੇ। ਕੋਈ ਸਪਸ਼ਟੀਕਰਨ ਉਹਦਾ ਨਹੀਂ ਲਿਆ। ਸਪਸ਼ਟੀਕਰਨ ਲਏ ਬਿਨਾਂ ਹੀ ਤੁਗਲਕੀ ਫਰਮਾਨ ਸੁਣਾਤਾ ਕਿ ਇਹਨੂੰ ਜਿਹੜਾ ਹੈਗਾ ਤੁਰੰਤ ਪ੍ਰਭਾਵ ਤੋਂ ਸਸਪੈਂਡ ਕੀਤਾ ਜਾਂਦਾ। ਸਾਥੀਓ, ਸਸਪੈਂਡ ਤੇ ਵੀ ਨਹੀਂ ਰੁਕੇ ਇਹ, ਮੰਤਰੀ ਸਾਹਿਬ ਨੂੰ ਲਿਖ ਕੇ ਭੇਜਤਾ ਇਹਨੂੰ ਡਿਸਮਿਸ ਕਰੋ। ਦੇਖੋ ਕਿੱਡੀ ਮਾੜੀ ਗੱਲ ਆ, ਹਲੇ ਤੱਕ ਸ਼ਿਕਾਇਤਕਰਤਾ ਵੱਲੋਂ ਸ਼ਿਕਾਇਤ ਨਹੀਂ ਆਈ ਸਾਡੇ ਦਫ਼ਤਰ, ਉਹਦੇ ਵੱਲੋਂ ਕੋਈ ਐਫੀਡੇਵਿਟ ਨਹੀਂ ਆਇਆ, ਠੀਕ ਆ। ਫਿਰ ਉਸ ਵੀਡੀਓ ਦੇ ਵਿੱਚ ਕਰਮਚਾਰੀ ਜਿਹੜਾ ਹੈਗਾ ਵਾ ਉਹ ਆਪਣਾ ਕੰਮ ਕਰ ਰਿਹਾ ਹੈਗਾ ਵਾ। ਸਾਥੀਓ, ਉਹ ਕਿਤੇ ਵੀ ਨਹੀਂ ਹੈਗਾ ਜਿਹੜਾ ਕਿ ਉਹ ਪੈਸੇ ਲੈ ਰਿਹਾ ਹੈਗਾ। ਸਾਥੀਓ, ਉਹਨੂੰ ਜਾਣਬੁੱਝ ਕੇ ਫਸਾਇਆ ਜਾ ਰਿਹਾ ਹੈਗਾ ਵਾ। ਇਹਦਾ ਜਿਹੜਾ ਹੈਗਾ ਵਾ ਅਸੀਂ ਮੁਲਾਜ਼ਮ ਵਰਗ ਜਿਹੜਾ ਹੈਗਾ ਵਾ ਪੁਰਜੋਰ ਸ਼ਬਦਾਂ ਵਿੱਚ ਜਿਹੜਾ ਹੈਗਾ ਵਾ ਨਿੰਦਿਆ ਕਰਦੇ ਆ, ਕਿਉਂਕਿ ਮੁਲਾਜ਼ਮ ਨੂੰ ਨਜਾਇਜ਼ ਫਸਾਇਆ ਗਿਆ। ਉਹਦੀ ਇਨਕੁਆਇਰੀ ਹੋਣੀ ਚਾਹੀਦੀ ਸੀ ਸਾਥੀਓ, ਉਹਦਾ ਘੱਟੋ ਘੱਟ ਸਪਸ਼ਟੀਕਰਨ ਤਾਂ ਲੈ ਲੈਂਦੇ। ਉਹਦਾ ਸਪਸ਼ਟੀਕਰਨ ਲਏ ਬਿਨਾਂ ਉਹਨੂੰ ਸਸਪੈਂਡ ਕਰਤਾ, ਜਿਹਦਾ ਅੱਜ ਸਾਡੇ ਸਾਰੇ ਮੁਲਾਜ਼ਮਾਂ ਨੂੰ ਜਿਹੜਾ ਹੈਗਾ ਵਾ ਰੋਸ਼ ਆ। ਤੇ ਦੂਜੇ ਨੰਬਰ ਤੇ ਸਾਡੇ ਹਲਕੇ ਦੇ ਐਮਐਲਏ, ਦੇਖੋ ਸਾਡੇ ਲੋਕਾਂ ਨੇ, ਸਾਡੇ ਮੁਲਾਜ਼ਮ ਵਰਗ ਨੇ, ਅਸੀਂ ਮੁਲਾਜ਼ਮ ਹੋਣ ਦੇ ਨਾਤੇ ਅਸੀਂ ਇੱਕ ਸ਼ਹਿਰੀ ਵੀ ਆ, ਸਾਡੇ ਮੁਲਾਜ਼ਮ ਭਰਾਵਾਂ ਦੀਆਂ ਵੀ ਵੋਟਾਂ ਹੈਗੀਆਂ, ਸਾਡੇ ਮੁਲਾਜ਼ਮ ਭਰਾਵਾਂ ਦੇ ਪਰਿਵਾਰਾਂ ਦੀਆਂ ਵੀ ਵੋਟਾਂ ਹੈਗੀਆਂ। ਤੇ ਯਾਰ ਸਾਡੇ ਸਮਾਜ ਨੇ, ਸਾਡੇ ਮੁਲਾਜ਼ਮ ਵਰਗ ਨੇ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ, ਤੇ ਯਾਰ ਅੱਜ ਸਾਡੇ ਮੁਲਾਜ਼ਮ ਵਰਗ ਨਾਲ ਹੀ ਜਿਹੜਾ ਹੈਗਾ ਵਾ ਨਜਾਇਜ਼ ਧੱਕਾ ਕਰ ਰਹੇ ਹੈਗੇ। ਸੋ ਅਸੀਂ ਇਹ ਧੱਕਾ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਹਨਾਂ ਦਾ ਮੂੰਹ ਤੋੜ ਇਸ ਧੱਕੇ ਦਾ ਜਵਾਬ ਦੇਵਾਂਗੇ, ਅਸੀਂ ਝੁਕਣ ਵਾਲੇ ਨਹੀਂ ਹੈਗੇ।
ਇੰਪਲਾਈਆਂ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ ਵੀ ਸਾਡੇ ਬੰਦੇ ਨੂੰ ਸਸਪੈਂਡ ਕੀਤਾ ਗਿਆ, ਕੀ ਇਹ ਸਾਰਾ ਮਾਮਲਾ?
ਦੇਖੋ ਜੀ, ਮੋਗਾ ਸ਼ਹਿਰ ਹਮੇਸ਼ਾ ਹੀ ਭਲੀ ਭਾਂਤੀ ਜਾਣਦਾ ਵਾ ਤੇ ਮੈਂ ਦੱਸਣ ਦੀ ਵੀ ਜ਼ਰੂਰਤ ਨਹੀਂ ਸਮਝਦਾ, ਤੇ ਫਿਰ ਵੀ ਮੈਨੂੰ ਕੋਈ ਕਿਸੇ ਕੋਈ ਝਿਜਕ ਨਹੀਂ, ਕੋਈ ਕੁਛ ਨਹੀਂ, ਕਿਉਂਕਿ ਜਿਹੜਾ ਇਹ ਮੁਲਾਜ਼ਮ ਆ, ਮੈਂ ਇਹਨੂੰ ਪਹਿਲਾਂ ਵੀ ਦੋ ਤਿੰਨ ਵਾਰੀ ਗਾਈਡੈਂਸ ਕੀਤੀਆਂ ਸੀਗੀਆਂ ਵੀ ਵੀਰ ਤੇ ਤੂੰ ਮਾੜਾ ਜਿਹਾ ਸੰਭਲ ਕੇ ਚੱਲ ਮੇਰਾ ਭਰਾ, ਕਿਉਂਕਿ ਜਦੋਂ ਕੋਈ Corruption ਕਰਦਾ ਵਾ ਮੇਰਾ ਭਰਾ, ਉਹ 'ਚ ਕੋਈ ਵੀ ਹੋਵੇ, ਚਾਹੇ ਮੈਂ ਹੋਵਾਂ ਚਾਹੇ ਕੋਈ ਅਫਸਰ ਹੋਵੇ। ਕਿਉਂਕਿ ਜਿੱਥੇ ਤੱਕ ਮੈਂ ਗੱਲ ਕਰਦਾ, ਜਿਹੜੀ ਕਿ ਇਹ ਇੱਕ ਲਾਇਸੈਂਸ ਦੀ ਅਪਲਾਈ ਕਰਨ ਦੀ ਜਿਹੜਾ ਕੋਈ ਉਹਦੀ ਫੀਸ ਵਗੈਰਾ ਸੀਗੀ ਕਿ ਇਸ ਮੁਲਾਜ਼ਮ ਨੇ ਬਾਈ ਸੌ ਰੁਪਈਆ ਉਸ ਮੁਲਾਜ਼ਮ ਨੇ ਇੱਕ ਆਮ ਨਾਗਰਿਕ ਕੋਲ ਕੋਲ ਮੰਗਿਆ ਤੇ ਤਿੰਨ ਸੌ ਰੁਪਈਏ ਦੀ ਰਸੀਦ ਦਿੱਤੀ ਇਹਨੂੰ, ਜਿਹਦੀ ਕਿ ਵੀਡੀਓ ਵੀ ਬਣੀ ਤੇ ਵਾਇਰਲ ਵੀ ਹੋਈ। ਜਿੱਥੇ ਕਿ ਗੱਲ ਕਰਦਾ ਮੈਂ ਜਿਹੜੀ ਕਿ ਅੱਜ ਨਗਰ ਨਿਗਮ 'ਚ ਹੜਤਾਲ ਦੀ ਗੱਲ ਆ, ਮੈਂ ਵੀਰ ਨੂੰ ਬੁਲਾਇਆ ਵੀ ਸੀ, ਮੈਂ ਉਹਨੂੰ ਸਮਝਾਇਆ ਵੀ ਸੀ, ਮੈਂ ਕਿਹਾ ਵੀ ਵੀਰ ਜੇ ਤੇਰੇ ਕੋਲ ਗਲਤੀ ਹੋ ਗਈ ਤੂੰ ਗਲਤੀ ਕਹਿ ਦੇ ਵੀ ਮੇਰੇ ਕੋਲ ਗਲਤੀ ਹੋਈ ਆ। ਇੱਕ ਇਨਸਾਨ ਗਲਤੀ ਦਾ ਇੱਕ ਪੁਤਲਾ ਵਾ, ਉਹ ਚਾਹੇ ਕੋਈ ਵੀ ਹੋਵੇ, ਪਰ ਉਹ ਗਲਤੀ ਮੰਨਣ ਨੂੰ ਆਪਣੀ ਤਿਆਰ ਹੀ ਨਹੀਂ ਸੀ। ਕਹਿੰਦਾ ਜੀ ਮੈਂ ਤਾਂ ਇਹ ਕੰਮ ਬਿਲਕੁਲ ਕੀਤਾ ਹੀ ਨਹੀਂ। ਤੇ ਮੈਂ ਫਿਰ ਇਹਦੀ ਜਿਹੜੀ ਕਿ ਛਾਣਬੀਣ ਵਾਸਤੇ ਇੱਕ ਐਪਲੀਕੇਸ਼ਨ ਦਿੱਤੀ ਸੀਗੀ ਵੀ ਇਹਦੀ ਛਾਣਬੀਨ ਇਹਦੀ ਕੀਤੀ ਜਾਵੇ। ਉਸ ਤੋਂ ਉਪਰੰਤ ਜਿਹੜੀ ਕਿ ਵੀਡੀਓ ਜ਼ਿਆਦਾ ਵਾਇਰਲ ਹੋਣ ਦੀ ਵਜ੍ਹਾ ਕਰਕੇ ਜਿਹੜੀ ਕਿ ਮੋਗੇ ਦੇ ਵੱਖ-ਵੱਖ ਅਖਬਾਰਾਂ ਦੇ ਵਿੱਚ, ਜਿਹੜੀਆਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨਿਊਜ਼ ਚੱਲਦੀਆਂ, ਜਦੋਂ ਇਹਦੀ ਵੀਡੀਓ ਵਾਇਰਲ ਹੋਈ ਤਾਂ ਇੱਕ ਇੱਕ ਦੋਸ਼ੀ ਜਿਹੜਾ ਕਿ ਕਹਿ ਲਓ ਵੀ ਸਾਬਤ ਕੀਤਾ ਗਿਆ, ਜਿਸ ਤੇ ਉਪਰੰਤ ਮਾਨਯੋਗ ਐਮਐਲਏ ਸਾਹਿਬ ਨੇ ਮੌਕੇ ਤੇ ਇਸ ਨੂੰ ਡਿਸਮਿਸ ਕੀਤਾ ਗਿਆ।
ਉਹਨਾਂ ਦਾ ਕਹਿਣਾ ਕਿ ਸਾਡੇ ਬੰਦੇ ਨੂੰ ਬਹਾਲ ਨਹੀਂ ਕੀਤਾ ਗਿਆ ਤੇ ਆਮ ਆਦਮੀ ਪਾਰਟੀ ਨੂੰ ਇਹਦਾ ਵਿਰੋਧ ਕਰਨਾ ਸਹਿਣਾ ਪਏਗਾ।
ਦੇਖੋ ਜੀ, ਉਹ ਤਾਂ ਜੋ ਹੈਗਾ ਅੱਗੇ ਜੋ ਸਿੱਟਾ ਆਊ ਨਿਕਲੂਗਾ ਵੇਖੀ ਜਾਊ, ਪਰ ਜਿਹੜਾ ਕਿ Corruption ਕਰਦਾ ਵਾ, ਜੇ ਉਹਨੂੰ ਸਸਪੈਂਡ ਕੀਤਾ ਜਾਂਦਾ ਵਾ, ਮੈਂ ਸਮਝਦਾ ਇਹ ਬਿਲਕੁਲ ਹੀ ਨਜਾਇਜ਼ ਆ। ਧਰਨਾ ਬਿਲਕੁਲ ਇਹ ਲਾਉਣਾ ਨਹੀਂ ਚਾਹੀਦਾ ਸੀ, ਕਿਉਂਕਿ ਜੇ Corruption ਕੀਤੀ ਆ ਤੇ ਮੰਨਦਾ ਵੀ ਆ ਉਹ, ਤੇ ਪੈਸੇ ਵੀ ਉਸਨੇ ਵਾਪਸ ਕੀਤੇ ਆ ਜਾ ਕੇ, ਜਿਸ ਤੋਂ ਉਹਨੇ ਪੈਸੇ ਵਾਪਸ ਕੀਤੇ। ਜੇ ਉਹਨੇ Corruption ਕੀਤੀ ਨਹੀਂ ਸੀ ਤੇ ਉਹਨੇ ਪੈਸੇ ਕਿਉਂ ਜਾ ਕੇ ਫਿਰ ਵਾਪਸ ਕੀਤੇ?
ਉਹਨਾਂ ਦਾ ਕਹਿਣਾ ਵੀ ਫੈਡਰੇਸ਼ਨ ਨੂੰ ਕਿਉਂ ਨਹੀਂ ਇਹਦੇ 'ਚ ਦੱਸਿਆ ਗਿਆ ਪਹਿਲਾਂ ਸਸਪੈਂਡ ਕਰਨ ਤੋਂ, ਇਹਦੇ ਬਾਰੇ ਕੀ ਕਹਿਣਾ?
ਫੈਡਰੇਸ਼ਨ ਨੂੰ ਬਿਲਕੁਲ ਜਾਣਕਾਰੀ ਸੀ। ਅੱਜ ਤੋਂ ਇਹ ਸਸਪੈਂਡ ਕਰਨ ਤੋਂ ਪਹਿਲਾਂ ਤਿੰਨ ਦਿਨ ਦੀ ਇਹ ਨਿਊਜ਼ ਚੱਲੀ ਜਾਂਦੀ ਆ। ਜੇ ਕੱਲ੍ਹ ਇਹ ਵੀ ਫੈਡਰੇਸ਼ਨ ਨੂੰ ਇਹਦੀ ਜਾਣਕਾਰੀ ਸੀ, ਫੈਡਰੇਸ਼ਨ ਨੂੰ ਬਿਲਕੁਲ ਜਾਣਕਾਰੀ ਸੀ।
ਜਿਹੜਾ ਇਹ ਧਰਨਾ ਲਾ ਰਹੇ ਆ, ਜਾਇਜ਼ ਹੈ ਨਹੀਂ ਜਾਇਜ਼?
ਬਿਲਕੁਲ ਨਜਾਇਜ਼ ਆ ਇਹ। ਜੇ ਕੋਈ ਗੱਲਬਾਤ ਹੁੰਦੀ ਹੈ, ਗੱਲਬਾਤ ਬੈਠ ਕੇ ਹੁੰਦੀ ਹੈ ਕਿ ਨਾ ਕਿ ਰੋਸ ਮੁਜ਼ਾਹਰਾ ਕਰਕੇ ਗੱਲ ਹੁੰਦੀ ਆ। ਫਿਰ ਕੋਈ ਸਿੱਟਾ ਵੀ ਨਿਕਲਿਆ ਹੁੰਦਾ। ਜੋ ਰੋਸ ਮੁਜ਼ਾਹਰਿਆਂ ਦੇ ਵਿੱਚ ਆਪਾਂ ਗੱਲ ਕਰਦੇ ਆ, ਉਹ ਬਿਲਕੁਲ ਨਜਾਇਜ਼ ਆ, ਕਿਉਂਕਿ ਜੇ ਬੈਠ ਕੇ ਆਪਾਂ ਗੱਲ ਕਰਾਂਗੇ ਤਾਂ ਸਿੱਟਾ ਜ਼ਰੂਰ ਨਿਕਲਦਾ ਕੋਈ ਨਾ ਕੋਈ।
ਸੀਆਰਐਮ ਜੀ, ਤੁਹਾਡੇ ਕੋਲ ਕੀ ਪੋਸਟ ਕੀ ਹੈ?
ਅ, ਮੈਂ ਹਾਰਟੀਕਲਚਰ ਸੁਪਰਵਾਈਜ਼ਰ, ਨਾਲ ਟ੍ਰੇਡ ਲਾਇਸੈਂਸ ਦਾ ਵੀ ਚਾਰਜ ਮੇਰੇ ਕੋਲ ਹੈਗਾ ਜੀ।
ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜੀ, ਤੁਹਾਡੇ ਤੇ ਬਲੇਮ ਲੱਗ ਰਿਹਾ ਵੀ ਕੁਝ ਤੁਸੀਂ ਕਿਸੇ ਤੋਂ ਪੈਸੇ ਅਹ, ਮੰਗੇ ਮੰਗੇ ਨੇ ਜਾਂ
ਜੀ, ਜੋ ਵੀਡੀਓ ਵਾਇਰਲ ਹੋਈ ਹੈ, ਮੀਡੀਅਮ ਵਿੱਚ ਆ ਰਹੀ ਹੈ ਤਿੰਨ ਚਾਰ ਦਿਨ ਤੋਂ, ਉਹ ਬਿਲਕੁਲ ਪਹਿਲਾਂ ਵੀ ਮੈਂ ਕਿਹਾ ਸੀ ਉਹ ਗਲਤ ਹੈ, ਬੇਬੁਨਿਆਦ, ਉਹ ਝੂਠੀ ਖਬਰ ਹੈ। ਠੀਕ ਹੈ, ਮੇਰੇ ਤੋਂ ਵੀਡੀਓ ਉਹ ਰੰਜਿਸ਼ ਵਿੱਚ ਬਣਾਇਆ ਗਿਆ ਵਾ। ਮੈਂ ਆਪਣੀ ਸੀਟ ਤੇ ਬੈਠਾ ਸੀਗਾ, ਲਾਇਸੈਂਸ ਫੀਸ ਵਾਸਤੇ ਉਹ ਅਸੀਂ ਉਹਨੇ ਲਾਇਸੈਂਸ ਫੀਸ ਪੁੱਛੀ, ਮੈਂ ਦੱਸਤਾ ਸੀ। ਮੈਂ ਆਪਣੇ ਕੰਮ ਤੇ ਲੱਗਿਆ ਸੀਗਾ। ਉਹਨੇ ਪੈਸੇ ਕੱਢ ਕੇ ਮੇਰੇ ਟੇਬਲ 'ਤੇ ਰੱਖ ਕੇ ਤਾਂ ਫਿਰ ਪੈਸੇ ਉਹਨੇ ਚੱਕ ਲਏ ਸੀ। ਐਮਸੀ ਦਾ ਫੋਨ ਆਇਆ, ਮੈਂ ਐਮਸੀ ਨਾਲ ਗੱਲ ਕਰ ਰਿਹਾ ਸੀ। ਉਹਦੀ
ਤੇ ਕਿੰਨੇ ਪੈਸੇ ਕੁਝ ਤੁਸੀਂ ਮੰਗੇ ਸੀ ਫੀਸ ਦੇ?
ਬਾਈ ਸੌ ਰੁਪਇਆ ਉਹਦੀ ਫੀਸ ਬਾਈ ਸੌ ਪੰਜਾਹ ਬਣਦੀ ਸੀ, ਬਾਈ ਸੌ ਫੀਸ ਪੰਜਾਹ ਫੀਸ ਉਹਨੇ ਕਹੀ ਸੀਗੀ। ਐਮਸੀ ਦਾ ਫੋਨ ਆ ਗਿਆ ਕਿ ਨਹੀਂ, ਇਹਦੇ ਤਿੰਨ ਸੌ ਤਿੰਨ ਸੌ ਰੁਪਏ ਦੀ ਲਾਇਸੈਂਸ ਹੈ, ਬਾਕੀ ਫੀਸ ਛੱਡ ਦੇਣੀ ਹੈ, ਉਹ ਬਾਅਦ ਚ ਜਮ੍ਹਾਂ ਕਰਨੀ ਹੈ। ਠੀਕ ਹੈ ਨਾ? ਮੈਂ ਤਿੰਨ ਸੌ ਰੁਪਏ ਰਸੀਦ ਕਟਵਾ ਕੇ ਬਾਕੀ ਉਹਨੂੰ ਕਹਿ ਦਿੱਤਾ ਕਿ ਚੱਲ ਜਾ, ਉਹ ਚਲਾ ਗਿਆ ਸੀ ਵੀ ਪੈਸੇ ਚੱਕ ਕੇ ਉਹ ਚਲਾ ਗਿਆ ਸੀ।
ਫਿਰ ਜਿਹੜੇ ਤੁਹਾਡੇ ਤੁਹਾਡੇ ਤੇ ਜਿਹੜੇ ਬਲੇਮ ਲੱਗ ਰਹੇ, ਤੁਹਾਨੂੰ ਫਿਰ ਸਸਪੈਂਡ ਕਿਉਂ ਕੀਤਾ ਇਹਨਾਂ ਨੇ?
ਇਹਨਾਂ ਨੇ, ਮੈਂ ਇਹਨਾਂ ਨੂੰ ਪਹਿਲਾਂ ਵੀ ਕਿਹਾ ਸੀ, ਇਹਨਾਂ ਨੇ ਮੇਰੀ ਕੋਈ ਗੱਲ ਨਹੀਂ ਸੁਣੀ, ਇਹਨੇ ਸਿੱਧਾ ਮੈਨੂੰ ਸਸਪੈਂਡ ਕੀਤਾ, ਮੇਰੇ ਕੋਈ ਪੱਖ ਨਹੀਂ ਸੁਣਿਆ ਇਹਨੇ।
ਫਿਰ ਤੁਸੀਂ ਕੁਝ ਤੁਸੀਂ ਕੋਈ ਮੇਅਰ ਸਾਹਿਬ ਦੇ ਜਾਂ ਹੋਰ ਅਧਿਕਾਰੀਆਂ ਦੇ
ਸਾਰਿਆਂ ਨੂੰ ਮੈਂ ਬੇਨਤੀ ਕੀਤੀ, ਸਾਰਿਆਂ ਨੂੰ ਆਪਣੀ ਸੱਚਾਈ ਦੱਸੀ ਹੈ, ਪਰ ਕਿਸੇ ਨੇ ਮੇਰੀ ਸੱਚਾਈ ਨਹੀਂ ਸੁਣੀ। ਕਿਸੇ ਅਫਸਰ ਮੈਂ ਇਹੀ ਕਰਦਾ ਕਿ ਨਿਸ਼ਪੱਖ ਇਹਦੀ ਜਾਂਚ ਕੀਤੀ ਜਾਵੇ, ਠੀਕ ਹੈ ਜੀ, ਔਰ ਜੋ ਵੀ ਹੈਗਾ ਵਾ ਉਹ ਮੈਨੂੰ ਨਿਆਂ ਦਿੱਤਾ ਜਾਵੇ।
ਹੁਣ ਕੀ ਅੱਗੇ ਤੁਸੀਂ ਮੰਗ ਕਰਦੇ ਹੋ?